ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜ਼ੀ ਸੂਈ ਹੈਗੀ ਤੇ ਦੋ ਗੱਭਣਾਂ ਗੀਆਂ, ਕੁਛ ਕੁਛ ਲੈਂਦੀਆਂ ਦਿਨ, ਕੁਛ ਕੁਛ ਦਿਨ ਲੈਂਦੀਆਂ ਨੇ, ਤੇ ਇੱਕ ਝੋਟੀ ਆ ਗੱਭਣ, ਇਹ ਵੀ ਕੁਛ ਦਿਨਾਂ ਦੀ ਕੱਚੀ ਹੈਗੀ। ਤੇ ਆਜੋ ਆਪਾਂ ਪੁੱਛਦੇ ਆਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਗੁਰਸੇਵਕ ਸਿੰਘ ਜੀ, ਪਿੰਡ ਜੈਮਲ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਵੀਰੇ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਨੇੜੇ ਪਿੰਡ ਕਿਹੜਾ ਰਹਿ ਜਾਂਦਾ ਆਪਣਾ?
ਨੇੜੇ ਪਿੰਡ ਤੇ ਢਿੱਲਵਾਂ ਰਹਿ ਜਾਂਦਾ ਜੀ, ਇੱਧਰ ਆਲੀਕੇ।
ਠੀਕ ਆ।
ਇੱਧਰ ਰਾਈਆ ਤੇ ਤਪਾ ਭਦੌੜ ਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
9814238972।
ਠੀਕ ਆ ਵੀਰੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਇੱਧਰੋਂ ਹੀ ਸ਼ੁਰੂ ਕਰੀਏ?
ਹਾਂਜੀ, ਹਾਂਜੀ ਵੀਰੇ।
ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਵੀਰੇ?
ਹਾਂਜੀ ਵੀਰੇ। ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਆ।
ਘਰ ਦੀ ਵੈੜ ਆ ਇਹ।
ਘਰ ਦੀ ਵੈੜ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਹਾਂ।
ਨਹੀਂ ਵੀਰੇ, ਘਰ ਦਾ ਕੰਮ ਆ ਵਾ। ਤੇ 22 ਲੀਟਰ ਦੁੱਧ ਤਿਆਰ ਹੈ ਥੱਲੇ ਇਸ ਵਕਤ।
ਠੀਕ ਆ।
ਤੇ ਮਗਰ ਇਹਦੇ ਬੱਚਾ ਵੱਛੀ ਹੈਗੀ।
ਬੱਚਾ ਵੱਛੀ ਹੈਗੀ।
ਹਾਂਜੀ।
22 ਲੀਟਰ ਦੁੱਧ ਵੀਰੇ ਕੰਡੇ ਵਾਲਾ ਤਿਆਰ ਆ ਮਤਲਬ?
ਹਾਂਜੀ, ਤਿਆਰ ਆ। ਦੋ ਟਾਈਮ ਚੋ ਕੇ ਅਗਲਾ ਲਿਜਾ ਸਕਦਾ ਜੀ ਅਗਲਾ।
ਠੀਕ ਆ। ਵੱਛੀ ਬਹੁਤ ਕੁਆਲਿਟੀ ਦੀ ਆ, ਹਨਾ?
ਹਾਂਜੀ, ਹਾਂਜੀ, ਵੱਛੀ ਵਧੀਆ ਜੀ।
ਠੀਕ ਆ।
ਹਾਂਜੀ।
ਹੁਣ ਮਤਲਬ ਕਿ 22 ਲੀਟਰ ਕੰਡੇ ਵਾਲਾ ਦੁੱਧ ਤਿਆਰ ਆ?
ਹਾਂ, ਤਿਆਰ ਆ ਵੀਰੇ, ਹਾਂ, ਦੁੱਧ ਤਿਆਰ ਆ 22 ਲੀਟਰ।
ਠੀਕ ਆ। ਤੇ ਧਾਰ ਧੂਰ ਵੀਰੇ ਕਿਵੇਂ ਆ?
ਧਾਰ ਪੂਰੀ ਓਕੇ ਆ ਵੀਰੇ, ਪੋਲੀ ਆ ਵਧੀਆ।
ਠੀਕ ਆ।
ਠੰਡੀ ਸੀਲ ਆ ਗਾਂ ਪੂਰੀ ਵਧੀਆ ਵੀਰੇ।
ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਥੀ ਤੇ ਹੈਗੇ। ਅਡਰ ਚੈੱਕ ਕਰ ਲਓ ਕਰਮ ਵਾਲੀ ਦਾ, ਬੜਾ ਚੰਗਾ ਫਿਕਸ ਜਿਹਾ ਅਡਰ ਆ, ਹਨਾ?
ਹਾਂਜੀ ਵੀਰੇ।
ਤੇ ਠੰਡੀ ਸੀਲ ਫੁੱਲ ਆ ਭਰਾ?
ਹਾਂਜੀ, ਹਾਂਜੀ, ਪੂਰੀ ਠੰਡੀ ਸੀਲ ਆ ਜੀ।
ਅਡਰ ਚੈੱਕ ਕਰ ਲਓ, ਬਹੁਤ ਚੰਗਾ ਅਡਰ ਆ, ਚਾਰੇ ਥਣ ਮੁੱਠੀ ਵਾਲਾ ਥਣ ਆ, ਬਾਕੀ ਫੇਸ ਕੁਆਲਿਟੀ ਵੀ ਚੰਗੀ ਆ। ਲੈ।
ਹਾਂਜੀ, ਹਾਂਜੀ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਹਾਂਜੀ।
ਕੱਦ ਵਿੱਡ ਚੰਗਾ, ਸਮੀ ਪਲੀ ਚੰਗੀ ਆ ਗਈ ਕਰਮ ਵਾਲੀ। ਤੋਰ ਦੇ ਬਾਈ। ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ। ਬਾਕੀ ਬਾਈ ਕਹਿੰਦਾ ਧਾਰ ਵੀ ਇੱਕ ਨੰਬਰ ਆ ਗਈ। ਪੋਲੀ ਬਹੁਤ ਹੂ ਧਾਰ, ਹਨਾ?
ਹਾਂਜੀ, ਪੋਲੀ ਬਹੁਤ ਆ ਵੀਰੇ, ਦੋਨੇ ਪਾਸੇ ਬਹਿ ਕੇ ਚੋਣੇ ਆ ਅਸੀਂ।
ਠੀਕ ਆ।
ਹਾਂਜੀ, ਹਾਂਜੀ।
ਬਾਈ ਕਹਿੰਦਾ ਦੋਵੇਂ ਪਾਸੇ ਬਹਿ ਕੇ ਚੋਣੇ ਆ ਅਸੀਂ। ਤੇ ਭਰਾ ਕੀ ਮੁੱਲ ਰਹੂ ਜਾਇਜ਼ ਜਿਹਾ ਫਿਰ?
ਮੁੱਲ ਇਹਦਾ ਵੀਰੇ ਜਾਇਜ਼ ਆ 75,000 ਰੁਪਏ ਹੈਗਾ।
ਠੀਕ ਆ।
ਹਾਂਜੀ।
75,000 ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ?
ਹਾਂ, ਥੋੜਾ ਮੋਟਾ ਹੋ ਜੂ ਵੀਰੇ।
ਠੀਕ ਆ ਵੀਰੇ, ਬਾਈ ਕਹਿੰਦਾ ਥੋੜਾ ਮੋਟਾ ਮਾਣ ਤਾਣ ਜ਼ਰੂਰ ਹੋ ਜੂ। ਬੱਚਾ ਵੱਛੀ ਆ, ਵੱਛੀ ਵੀ ਨਾਲ ਤਿਆਰੀ ਆ, ਚੰਗੇ ਸੀਮਨ ਦੀ ਲੱਗਦੀ ਆ ਵੀਰੇ ਵੱਛੀ।
ਹਾਂਜੀ, ਹਾਂਜੀ ਵੀਰੇ।
ਠੀਕ ਆ। ਤੇ ਅੱਗੇ ਭਰਾ 2 ਨੰਬਰ।
ਹਾਂਜੀ।
ਇਹਦੀ ਕੀ ਡਿਟੇਲ ਆ? ਕਿਹੜਾ ਸੂਆ ਸੂੰਦੀ ਆ?
ਤੀਜੇ ਸੂਏ ਵੈੜ ਦੀ ਸੂਣ ਲਈ ਤਿਆਰ ਰੈਡੀ ਆ ਇਹ।
ਠੀਕ ਆ, ਤੀਜਾ ਸੂਆ ਸੂੰਦੀ ਆ ਮਤਲਬ।
ਪਲੱਸ 25 ਪਲੱਸ ਦੁੱਧ ਮੈਂ ਚੋਇਆ ਹੋਇਆ ਇਹਦਾ।
25 ਪਲੱਸ ਦੁੱਧ ਵੀਰ ਨੇ ਚੋਇਆ ਹੈਗਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਹੁਣ ਮਤਲਬ ਕਿੰਨੇ ਕੁ ਦਿਨ ਬਾਕੀ ਆ ਵੀਰੇ ਸੂਣ ਦੇ?
ਇਹਦੇ ਵੀਰੇ ਹਫ਼ਤੇ ਕੁ ਦੀ ਕੱਚੀ ਆ ਜੇ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਜੇ ਦੇ ਵਿੱਚ।
ਲੈ ਬਾਈ, ਨਾੜਾਂ ਨੂੜਾਂ ਯਾਰ ਬਹੁਤ ਆ ਹਨਾ ਅਡਰ ਤੇ।
ਹਾਂਜੀ, ਹਾਂਜੀ, ਅਡਰ ਬਹੁਤ ਵਧੀਆ ਬਣਾਇਆ ਵੀਰੇ।
ਬੜਾ ਅਡਰ ਚੰਗਾ ਹੋਊਗਾ। ਨਾੜਾਂ ਚੈੱਕ ਕਰ ਲਓ, ਬਰੀਕੀ ਚ ਨਾੜਾਂ ਕਰਮ ਵਾਲੀ ਦੇ, ਦੁੱਧ ਵਾਲੀ ਨਾੜ ਚੈੱਕ ਕਰ ਲਓ, ਬਹੁਤ ਚੰਗੀ ਨਾੜ ਆ। ਠੰਡੀ ਸੀਲ ਵੀਰੇ ਕਿਵੇਂ ਆ?
ਠੰਡੀ ਸੀਲ ਬਹੁਤ, ਇਹਨੂੰ ਵੀ ਅਸੀਂ ਦੋਨੇ ਪਾਸੇ ਬਹਿ ਕੇ ਚੋਂਦੇ ਹਾਂ ਵੀਰੇ।
ਠੀਕ ਆ।
ਹਾਂਜੀ, ਹਾਂਜੀ, ਜਿਵੇਂ ਮਰਜ਼ੀ ਵਾਲਾ ਚੋ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ, ਜਿਵੇਂ ਮਰਜ਼ੀ ਕੋਈ ਚੋ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਕੱਦ ਵਿੱਡ ਤੇ ਰਾਜੀ ਰੂਜੀ ਬਹੁਤ ਆ ਯਾਰ, ਹਨਾ?
ਹਾਂਜੀ, ਹਾਂਜੀ।
ਫੇਸ ਕੁਆਲਿਟੀ ਚੈੱਕ ਕਰਾਈਂ ਭਰਾ ਇੱਧਰ ਨੂੰ। ਲੈ, ਫੇਸ ਕੁਆਲਿਟੀ ਕਮਾਲ ਦੀ ਆ ਵੀਰੇ, ਹਨਾ?
ਹਾਂਜੀ, ਹਾਂਜੀ।
ਖੋਲ ਲੈ ਵੀਰੇ, ਇਹਨੂੰ ਵੀ ਤੋਰ ਦੇ।
ਹਾਂਜੀ, ਜ਼ਰੂਰ।
ਸੁਨੱਖ ਪੁਣਾ ਜੇ ਆਪਾਂ ਕਹਿ ਦਈਏ ਤਾਂ ਬੈੜ ਚ ਫੁੱਲ ਆ। 25 ਲੀਟਰ ਦੁੱਧ ਚੋਇਆ ਵੀਰੇ, ਹੈ?
ਹਾਂਜੀ ਹਾਂਜੀ ਵੀਰੇ।
ਠੀਕ ਆ। ਬਾਈ ਕਹਿੰਦਾ 25 ਲੀਟਰ ਦੁੱਧ ਕੰਡੇ ਵਾਲਾ ਚੋਇਆਗਾ ਮੈਂ। ਹੁਣ ਵੀਰੇ ਐਸਟੀਮੇਟ ਕਿੰਨੇ ਕੁ ਦਿਨ ਕੱਢ ਜੂ ਵੀਰੇ?
ਇਹ ਹਫਤਾ ਦਾ ਲਈ ਚੱਲ ਸਕਦੀ ਹੈ ਵੀਰੇ ਹਜੇ।
ਠੀਕ ਆ। ਹਫਤਾ ਮਤਲਬ ਕਿ ਹਜੇ ਲੈ ਜੂਗੀ।
ਹਾਂਜੀ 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 ਹਾਂਜੀ
ਠੀਕ ਆ, ਹਫਤੇ ਦੀ ਕੱਚੀ ਆ। ਬਲਟਲਾਂ ਚੈੱਕ ਕਰ ਲਓ, ਬਲਟਲਾਂ ਜ਼ਰੂਰ ਪਈਆਂ, ਕੱਚੀ ਕੱਚੀ ਨਜ਼ਰ ਆਉਂਦੀ ਆ, ਪਰ ਜਦੋਂ ਇਹਨੇ ਤਿਆਰ ਹੋਣਾ ਕਰਮ ਵਾਲੀ ਨੇ ਫੁੱਲ ਫਸਟ ਕਲਾਸ।
ਹਾਂਜੀ ਹਾਂਜੀ। ਇਹ ਮੌਕੇ ਤੇ ਲੇਵਾ ਬਹੁਤ ਵਧੀਆ ਤਿਆਰ ਕਰ ਲੈਂਦੀ ਹੈ ਵੀਰੇ।
ਠੀਕ ਆ।
ਹਾਂਜੀ ਹਾਂਜੀ।
ਮੌਕੇ ਤੇ ਬਾਈ ਕਹਿੰਦਾ ਲੇਵਾ ਬਹੁਤ ਵਧੀਆ ਤਿਆਰ ਕਰ ਲੈਂਦੀ ਹੈਗੀ।
ਅਸੀਂ ਪਿਛਲੇ ਸੂਏ ਨੂੰ ਮਿੱਟੀ ਸਿੱਟ ਕੇ ਸਵਾਇਆ, ਉਹ ਨਹੀਂ ਹੋਏ ਨੇ।
ਠੀਕ ਆ।
ਹਾਂਜੀ ਹਾਂਜੀ
ਬਾਈ ਕਹਿੰਦਾ ਮਿੱਟੀ ਸਿੱਟ ਕੇ ਸਵਾਈ ਸੀ ਪਿਛਲੇ ਸੂਏ। ਤੇ ਆਪਾਂ ਨੇੜੇ ਚੈੱਕ ਕਰਵਾ ਦਿੰਦੇ ਆ। ਆਰਡਰ ਢਿੱਲਾਂ ਜ਼ਰੂਰ ਪਈਆਂ। ਲੈ ਬੜਾ ਕਮਾਲ ਦਾ ਥਣ ਹਨਾ ਬਾਈ।
ਹਾਂਜੀ ਵੀਰੇ।
ਧਾਰ ਧੂਰ ਵੀਰੇ ਕਿਵੇਂ ਸੀ?
ਧਾਰ ਧੂਰ ਪੂਰੀ ਵਧੀਆ ਵੀਰੇ।
ਠੀਕ ਆ। ਲੈ ਬਹੁਤ ਕਮਾਲ ਦਾ ਥਣ ਆ।
ਹਾਂਜੀ ਹਾਂਜੀ।
ਤੇ ਭਰਾ ਇਹਦਾ ਫਿਰ ਕੀ ਮੁੱਲ ਰਹੂ ਜਾਇਜ਼ ਦਾ ਦੇਣ ਲੈਣ?
ਇਹਦਾ ਮੁੱਲ ਵੀਰੇ ਜਾਇਜ਼ 87,000 ਰੁਪਈਆ।
87,000 ਰੁਪਇਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ ਹਾਂ, ਥੋੜਾ ਮੋਟਾ ਹੋ ਜਾਊਗਾ ਜੀ।
ਠੀਕ ਆ ਵੀਰੇ। ਬਾਈ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ।
ਬਾਕੀ ਸੀਮਨ ਵਗੈਰਾ ਦਾ ਪਤਾ ਵੀਰੇ ਜਿਹੜਾ ਭਰਾ ਦਾ?
ਨਹੀਂ ਸਰ, ਉਹ ਨਹੀਂ ਪਤਾ, ਉਹਦੇ ਬਾਰੇ ਨਹੀਂ ਪਤਾ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਭਰਾ ਕਹਿੰਦਾ ਉਹਦਾ ਪਤਾ ਨਹੀਂ। ਅੱਗੇ ਵੀਰੇ 3 ਨੰਬਰ ਆ।
ਇਹ ਵੀ ਵੀਰੇ ਦੂਜੇ ਸੂਏ ਲਈ ਰੈਡੀ ਆ।
ਠੀਕ ਆ।
ਇਹ 10 ਦਿਨ ਵੀ ਲੈ ਸਕਦੀ ਆ, ਇੱਕ ਅੱਧਾ ਦਿਨ ਜ਼ਿਆਦਾ ਵੀ ਲੈ ਸਕਦੀ ਹੈਗੀ ਜਾਣੀ ਕਿ।
ਠੀਕ ਆ, 10 ਦਿਨ ਵੀ ਲੈ ਸਕਦੀ ਆ ਤੇ ਤੂੰ ਵੱਧ ਵੀ ਲੈ ਸਕਦੀ ਆ।
ਹਾਂਜੀ ਹਾਂਜੀ ਹਾਂਜੀ। ਇਹਦਾ ਵੀ ਦੁੱਧ 25 ਪਲੱਸ ਹੀ ਹੈ ਵੀਰੇ।
ਠੀਕ ਆ। ਇਹ ਕਿਹੜਾ ਸੂਆ ਸੂੰਦੀ ਆ ਵੀਰੇ ਹੁਣ?
ਇਹ ਦੂਜਾ ਜੀ।
ਦੂਜਾ ਸੂਆ ਸੂੰਦੀ ਹੈਗੀ।
ਹਾਂਜੀ ਹਾਂਜੀ।
ਤੇ ਫੈਟ ਫੂਟ ਇਹਦੀ ਚੰਗੀ ਆਉਂਦੀ ਹੋਊ ਨਾ?
ਹਾਂ, ਫੈਟ ਵਧੀਆ ਹੁੰਦੀ ਹੈ ਜੀ।
ਠੀਕ ਆ। ਥਣ ਬਹੁਤ ਚੰਗਾ ਯਾਰ ਹਨਾ। ਲੈ ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ, ਕੋਈ ਬੱਚਾ ਵੀ ਮਤਲਬ ਐ ਨਹੀਂਗਾ ਵੀ ਫੋਟ ਫਾਲਤੂ ਫੋਟ ਆ ਹਨਾ।
ਹਾਂਜੀ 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 ਹਾਂਜੀ।
ਤੇ ਇਹਦੇ ਭਰਾ ਕਿੰਨੇ ਕੁ ਦਿਨ ਬਾਕੀ ਆ?
ਇਹਦੇ 10-12 ਦਿਨ ਲੈ ਸਕਦੀ ਹੈ ਵੀਰੇ ਵੀ ਇਹਦੇ।
ਠੀਕ ਆ, 10-12 ਦਿਨਾਂ ਦੀ ਕੱਚੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਲੇਵਾ ਵੀ ਵਧੀਆ ਵਧੀਆ ਤਿਆਰ ਕਰ ਲੈਂਦੀ ਹੈ ਪੂਰਾ।
ਲੈ ਬੋਦੀ ਵਾਦੀ ਚੈੱਕ ਕਰ ਲਓ, ਬਹੁਤ ਕਮਾਲ ਦੀ ਆ।
ਹਾਂਜੀ ਹਾਂਜੀ।
ਲੈ ਫੇਸ ਕੁਆਲਿਟੀ।
ਇਹ ਵੀ ਰਾਜੀ ਪੂਰੀ ਬਹੁਤ ਹੈਗਾ ਜੀ।
ਹਾਂ ਵੀਰੇ, ਰਾਜੀ ਤੇ ਸਮੀ ਪਲੀ ਦਾ ਫੁੱਲ ਆ, ਕੱਦ ਵੱਡ ਵਾਲੀ ਵੈੜ ਹੈਗੀ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਖੋਲ ਲੈ ਵੀਰੇ ਇਹਨੂੰ ਵੀ, ਤੋੜ ਕੇ ਦਿਖਾ ਦੇ।
ਹਾਂਜੀ ਜ਼ਰੂਰ।
ਮੇਨ ਗੱਲ ਇਹ ਹੈ ਕਿ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰ ਦੀਆਂ ਸਾਰੀਆਂ।
ਘਰ ਦੇ ਹੀ ਕੰਮ ਘਰ ਦੇ ਹੀ ਵੀਰੇ ਹਾਂਜੀ।
ਲੈ ਤੋਰਾ ਇਹਦਾ ਵੀ ਚੈੱਕ ਕਰ ਲਓ। ਕੱਦ ਮੈਂ ਕਹਣਾ ਹੂ ਯਾਰ 5 ਫੁੱਟ ਤੋਂ ਉੱਤੇ ਹਨਾ।
ਹਾਂ, ਆਰਾਮਦਾਰੀ ਨੇ ਵੀਰੇ, ਦੇਖ ਲਓ ਬਰਾਬਰ ਹੀ ਮੈਂ ਕਹਿੰਦਾ।
ਲੈ ਯਾਰ ਫੁੱਲ ਕੱਦ। ਤੇ ਬਾਈ ਕਿੰਨਾ ਕੁ ਦੁੱਧ ਦੇ ਦੂ ਐਤਕੀ ਇਹ?
ਇਹ 25 ਕਹਿ ਕੇ ਦਵਾਂਗੇ ਵੀਰੇ ਆਪਾਂ ਨੇ। ਹਾਂ, ਹੋ ਕਹਿੰਦੇ 25 ਕਿਲੋ ਆਰਾਮਦਾਰ ਨਹੀਂ ਦੇ ਦੂ, ਵੱਧ ਲੱਖ ਦੇ 25 ਤਾਂ ਕਹਿੰਦੇ ਕਹਿੰਦੇ ਆ।
ਠੀਕ ਹੈ ਵੀਰੇ। ਬਾਈ ਕਹਿੰਦਾ ਵੱਧ ਭਾਵੇਂ ਦੇ ਦੇ, 25 ਲੀਟਰ ਤਾਂ ਆਪਾਂ ਕਹਿਣੇ ਹੀ ਕਹਿਣੇ ਆ ਜੀ।
ਹਾਂਜੀ ਹਾਂਜੀ
ਲੈ ਨਾੜਾਂ ਨੂੜਾਂ ਚੈੱਕ ਕਰ ਲਓ, ਬਰੀਕੀ ਚ ਨਾੜਾਂ ਇਹਦੇ ਵੀ ਕਰਮ ਵਾਲੀ ਦੇ, ਕੱਚੀ ਕੱਚੀ ਜ਼ਰੂਰ ਪਈ ਹੈਗੀ।
ਹਾਂਜੀ ਹਾਂਜੀ ਹਾਂਜੀ
ਜਦੋਂ ਮੈਂ ਤਿਆਰ ਹੋਊ ਵੀਰੇ ਬਹੁਤ ਭਰਦੀ ਹੋਊ ਹਨਾ।
ਹਾਂਜੀ ਹਾਂਜੀ ਬਹੁਤ ਵੀਰੇ।
ਠੀਕ ਆ। ਲੈ ਥਣ ਇਹਦਾ ਵੀ ਬਹੁਤ ਚੰਗਾ ਥਣ ਆ, ਮੁੱਠੀ ਵਾਲਾ ਥਣ ਆ, ਨੇੜੇ ਚੱਕਰ ਪਾ ਨੇ। ਇਹਦਾ ਭਰਾ ਫਿਰ ਕੀ ਮੁੱਲ ਆ ਜਾਇਜ਼ ਦਾ?
ਇਹਦਾ ਮੁੱਲ ਜੀ 93,000 ਰੁਪਈਆ।
93,000 ਰੁਪਇਆ ਮੁੱਲ ਆ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ, ਮੌਕੇ ਤੇ ਹੋ ਜਾਊਗਾ ਜੀ।
ਠੀਕ ਆ ਵੀਰੇ।
ਹਾਂਜੀ,
ਬਾਈ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਹੋ ਜਾਊਗਾ ਜੀ।
ਅੱਗੇ ਵੀਰੇ ਲਾਸਟ ਤੇ 4 ਨੰਬਰ ਝੋਟੀ।
ਹਾਂਜੀ ਹਾਂਜੀ। ਇਹ ਤੀਜੇ ਸੂਏ ਜੀ ਇਹ।
ਠੀਕ ਆ।
ਹਾਂਜੀ।
ਤੇ ਕਿੰਨਾ?
ਇਹਦੇ ਦਿਨ ਇਹਦੇ ਘੱਟੋ ਘੱਟ ਵੀਰੇ 22-23 ਦਿਨ।
22-23 ਦਿਨਾਂ ਦੀ ਕੱਚੀ ਆ।
ਹਾਂ, 22-23 ਦਿਨਾਂ ਦੀ ਕੱਚੀ ਆ ਇਹ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਪਾਇਆ ਵੀਰੇ ਪਿਛਲੇ ਸੂਏ?
ਇਹਦਾ ਵੀਰੇ ਆਪਾਂ ਜ਼ਿਆਦਾ ਨਹੀਂ, ਉਹ ਕਹਿੰਦੇ ਵੀ 11-12 ਲੀਟਰ ਪਾਇਆ ਸੀ ਦੁੱਧ ਦਾ।
ਠੀਕ ਆ।
ਫੈਟ ਇਹਦੀ ਵਧੀਆ ਗਈ ਆ।
ਫੈਟ ਚੰਗੀ ਆ, 11-12 ਲੀਟਰ ਦੁੱਧ ਪਾਇਆਗਾ।
ਹਾਂਜੀ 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 ਹਾਂਜੀ।
ਖੋਲ ਲੈ ਵੀਰੇ ਨੂੰ ਵੀ।
ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ, ਨੇੜੇ ਦੀ ਮੋੜੇ ਹੋਇਆ ਹਨਾ।
ਹਾਂਜੀ ਹਾਂਜੀ ਬਾਈ।
ਤੇ ਵੀਰੇ ਧਾਰ ਧੂਰ ਕਿਵੇਂ ਸੀ?
ਧਾਰ ਧੂਰ ਵਧੀਆ ਵੀਰੇ ਇਹਦੀ।
ਲੈ ਥਣ ਬਹੁਤ ਚੰਗਾ, ਚਾਰੇ ਥਣ ਨਿਖੜਵੇਂ ਤੇ ਪੂਰੇ ਵਿੱਚ ਹੀ ਦੇ ਆ ਇਹਦੇ ਵੀ। ਤੇ ਕਿੰਨੇ ਕੁ ਦਿਨ ਕੱਢ ਜੂ ਵੀਰੇ ਹਜੇ?
ਇਹ 20 ਦਿਨਾਂ ਦੀ ਕੱਚੀ ਹੈ ਵੀਰੇ ਅਜੇ।
ਠੀਕ ਆ, 20 ਦਿਨਾਂ ਦੀ ਕੱਚੀ ਹੈਗੀ।
ਹਾਂਜੀ
ਕੱਦ ਵਿੱਡ ਪੱਖੋਂ ਵੀ ਚੰਗੀ ਆ। ਲੈ ਤੋਰਾ ਇਹਦਾ ਵੀ ਚੈੱਕ ਕਰ ਲਓ, ਨੰਬਰ 1 ਤੋਰਾ। ਬਾਕੀ ਬਾਈ ਕਹਿੰਦਾ ਧਾਰ ਵੀ ਇੱਕ ਨੰਬਰ ਸੀ ਇਹਦੀ।
ਹਾਂਜੀ ਹਾਂਜੀ।
ਇਹਦਾ ਭਰਾ ਫਿਰ ਕੀ ਮੁੱਲ ਰਹੂ ਜਾਇਜ਼ ਦਾ?
ਇਹਦਾ ਮੁੱਲ ਵੀਰੇ ਹੈਗਾ 65,000 ਰੁਪਏ।
ਠੀਕ ਆ, 65,000 ਰੁਪਇਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਵੀਰੇ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਜੀ।
ਠੀਕ ਆ, ਅਜੇ ਬਲ ਢਿੱਲਾਂ ਬਹੁਤ ਪਈਆਂ ਗਈਆਂ, ਪਰ ਮੈਂ ਵੀ ਬਣ ਕੇ ਹੀ ਸੂ ਕੁਛ ਹੈ ਨਾ।
ਹਾਂਜੀ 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 ਹਾਂਜੀ।
ਥੋੜਾ ਕੈਮਰਾ ਜਗਦੀ ਜ਼ਰੂਰ ਆ।
ਹਾਂ, ਜਗਦੀ ਆ,
65,000 ਰੁਪਇਆ ਮੁੱਲ ਆ, ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਜ਼ਰੂਰ ਕਰ ਦਿਆਂਗੇ।
ਹੋ ਜਾਊਗਾ।
ਨਕਸ਼ੀ ਭਰਾ ਕੋਲ ਚਾਰ, ਚਾਰ ਹੀ ਦਿਖਾਤੇ, ਚਾਰਾਂ ਚੋਂ ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਠੀਕ ਹੈ।